ਕੈਂਪੇਨਿੰਗ ਦੇ ਲੋਕਾਂ ਦਾ ਕੀ ਸਹਿਯੋਗ ਮਿਲ ਰਿਹਾ ਹੈ? ਕਿਉਂਕਿ ਹੁਣ ਨਵੀਂ ਪਾਰਟੀ ਹੈ, ਨਵਾਂ ਚੋਣ ਨਿਸ਼ਾਨ ਹੈ, ਨਵਾਂ ਝੰਡਾ ਹੈ।
ਦੇਖੋ, ਤਕਰੀਬਨ ਸਭ ਨੂੰ ਪਤਾ ਚੱਲ ਗਿਆ ਹੈ। ਲੋਕ ਅੱਜ ਕੱਲ ਬੜੇ ਸੈਵੀ ਨੇ, ਬੜੇ ਉਹਨਾਂ ਨੂੰ ਸਾਰਾ ਕੁਝ ਪਤਾ ਹੁੰਦਾ ਹੈ ਕਿ ਕੀ ਹੋ ਰਿਹਾ, ਕੀ ਨਹੀਂ। ਇੱਕ ਜਿਹੜੀਆਂ ਪਿੰਡ ਦੀਆਂ ਲੇਡੀਜ਼ ਨੇ, ਉਹਨਾਂ ਨੂੰ ਥੋੜਾ ਜਿਹਾ ਸਿੰਬਲ ਦਾ ਨਹੀਂ ਪਤਾ ਜਾਂ ਚੇਂਜ ਆਫ ਪਾਰਟੀ ਦਾ ਨਹੀਂ ਪਤਾ, ਸੋ ਉਹਨਾਂ ਨੂੰ ਅਸੀਂ ਸਮਝਾ ਰਹੇ ਹਾਂ।
ਇਸ ਚੀਜ਼ ਦਾ ਇਫੈਕਟ ਪਏਗਾ?
ਮੇਰੇ ਖਿਆਲ 'ਚ ਅਸੀਂ ਤਕਰੀਬਨ ਸਮਝਾ ਲਾਂਗੇ ਸਾਰਿਆਂ ਨੂੰ, ਜ਼ਿਆਦਾ ਨਹੀਂ ਪੈਣਾ ਕੋਈ।
ਮਹਾਰਾਜਾ ਸਾਹਿਬ ਨਹੀਂ ਦਿਖ ਰਹੇ ਕਿਤੇ ਵੀ।
ਮਹਾਰਾਜਾ ਸਾਹਿਬ ਰਾਜੀ ਨਹੀਂ ਸੀ and he had to go into hospital for some tests. ਆ ਗਏ ਨੇ ਘਰ ਐਂਡ I think ਕੱਲ ਪਰਸੋਂ ਤੱਕ ਆ ਜਾਣਗੇ। ਹਾਂਜੀ।
ਅਗਲੀਆਂ ਰੈਲੀਆਂ 'ਚ ਮਹਾਰਾਜਾ ਸਾਹਿਬ ਦਿਖਣਗੇ?
ਦੇਖੋ, ਜਿੰਨਾ ਉਹਨਾਂ ਤੋਂ ਹੋਊਗਾ ਉਹ ਕਰਨਗੇ। ਵੀ ਕਾਂਟ ਪੁਸ਼ ਹਿਮ ਮੋਰ because ਥੋੜਾ ਜਿਹਾ ਪ੍ਰੋਬਲਮ ਆ ਗਿਆ ਸੀ। Only weakness is left, tests are all clear, but we'll have to see what he can do.
ਆਉਣ ਵਾਲੇ ਦਿਨਾਂ ਦੇ ਵਿੱਚ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਆ ਰਹੇ ਨੇ ਪਟਿਆਲਾ ਦੇ ਵਿੱਚ, ਕਿੰਨਾ ਕੀ ਕੀ ਇਸ ਵਕਤ ਤਿਆਰੀਆਂ ਹੋ ਚੁੱਕੀਆਂ ਨੇ?
ਬਹੁਤ ਉਤਸ਼ਾਹ ਹੈ ਲੋਕਾਂ 'ਚ। ਇਹ ਹੈ ਕਿ ਗਰਮੀ ਹੋਏਗੀ, ਐਸਪੀਜੀ ਦੇ ਰੂਲਸ ਐਂਡ ਕੰਡੀਸ਼ਨਸ ਹੋਣਗੇ, ਪਰ ਸਾਨੂੰ ਬਹੁਤ ਉਮੀਦ ਹੈ ਕਿ ਬਹੁਤ ਜ਼ਿਆਦਾ ਸੰਖਿਆ 'ਚ ਲੋਕ ਆ ਕੇ ਉਹਨਾਂ ਦੀ ਗੱਲ ਸੁਣਨਗੇ। ਪਹਿਲੀ ਵਾਰੀ ਸਾਡੇ ਕਨੀ ਆ ਰਹੇ ਨੇ।
ਕਿਸਾਨ ਵੀ ਆਪਣੀ ਪੂਰੀ ਤਿਆਰੀ ਕਰੀ ਬੈਠੇ ਨੇ, ਤੁਹਾਡਾ ਵੀ ਲਗਾਤਾਰ ਘਿਰਾਓ ਹੋ ਰਿਹਾ, ਵਿਰੋਧ ਹੋ ਰਿਹਾ। ਹਾਲਾਂਕਿ ਇੱਕ ਪ੍ਰਦਰਸ਼ਨ ਦੇ ਦਰਮਿਆਨ ਇੱਕ ਕਿਸਾਨ ਦੀ ਮੌਤ ਵੀ ਹੋ ਗਈ ਸੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਕਿਸ ਤਰ੍ਹਾਂ ਨਾਲ ਹੈਂਡਲ ਆਊਟ ਕਰੋਗੇ?
ਦੇਖੋ ਜੀ, ਜਿਹੜੀ ਮੌਤ ਹੋ ਗਈ ਸੀ, it was very unfortunate, ਬਹੁਤ ਦੁੱਖ ਲੱਗਿਆ। ਮੈਂ 2 ਦਿਨ ਆਪਣੇ ਕੈਂਸਲ ਵੀ ਕਰਤੇ, ਪਰ ਉਹ ਮੌਤ ਨੈਚੁਰਲ ਕਾਜ਼ਸ ਦੀ ਹੋਈ, ਨਾ ਕਿਸੇ ਨੇ ਉਹਨੂੰ ਹੱਥ ਲਾਇਆ, ਨਾ ਕੁਝ ਹੋਇਆ। ਤਾਂ ਜੇ ਕਿਸਾਨਾਂ ਦੀ ਆਪਣੀ ਹੈਗੀ ਹੈ, ਜੇ ਜੋ ਰਾਜੀ ਨਹੀਂ ਹੈ, ਜਿਨ੍ਹਾਂ ਦੀ ਕੋਈ ਪ੍ਰੋਬਲਮ ਹੈ, ਉਹਨਾਂ ਨੂੰ ਧੁੱਪ 'ਚ ਨਹੀਂ ਆਉਣਾ ਚਾਹੀਦਾ। ਮੈਨੂੰ ਬਹੁਤ ਦੁੱਖ ਹੋਇਆ ਔਰ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਕੋਈ ਹੋਰ ਇਹੋ ਜਿਹਾ ਹਾਦਸਾ ਨਾ ਹੋਏ।
ਸੋ ਇਲੈਕਸ਼ਨ ਕਿਸ ਤਰ੍ਹਾਂ ਨਾਲ ਅੱਗੇ ਚੱਲ ਰਹੀ ਹੈ ਤੇ ਕਿਸ ਤਰ੍ਹਾਂ ਨਾਲ ਮਹਾਰਾਣੀ ਪਰਨੀਤ ਕੌਰ ਆਪਣੀ ਕੈਂਪੇਨਿੰਗ ਕਰ ਰਹੇ ਨੇ, ਇਸ ਅਗਲੇ ਪੜਾਅ ਦੇ ਵਿੱਚ ਵੀ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਨਾਲ ਲੋਕ ਉਹਨਾਂ ਨੂੰ ਹੁੰਗਾਰਾ ਦੇ ਰਹੇ ਨੇ। ਕੈਂਪੇਨਿੰਗ ਦੇ ਲੋਕਾਂ ਦਾ ਕੀ ਸਹਿਯੋਗ ਮਿਲ ਰਿਹਾ ਹੈ? ਕਿਉਂਕਿ ਹੁਣ ਨਵੀਂ ਪਾਰਟੀ ਹੈ, ਨਵਾਂ ਚੋਣ ਨਿਸ਼ਾਨ ਹੈ, ਨਵਾਂ ਝੰਡਾ ਹੈ।
ਦੇਖੋ, ਤਕਰੀਬਨ ਸਭ ਨੂੰ ਪਤਾ ਚੱਲ ਗਿਆ ਹੈ। ਲੋਕ ਅੱਜ ਕੱਲ ਬੜੇ ਸੈਵੀ ਨੇ, ਬੜੇ ਉਹਨਾਂ ਨੂੰ ਸਾਰਾ ਕੁਝ ਪਤਾ ਹੁੰਦਾ ਹੈ ਕਿ ਕੀ ਹੋ ਰਿਹਾ, ਕੀ ਨਹੀਂ। ਇੱਕ ਜਿਹੜੀਆਂ ਪਿੰਡ ਦੀਆਂ ਲੇਡੀਜ਼ ਨੇ, ਉਹਨਾਂ ਨੂੰ ਥੋੜਾ ਜਿਹਾ ਸਿੰਬਲ ਦਾ ਨਹੀਂ ਪਤਾ ਜਾਂ ਚੇਂਜ ਆਫ ਪਾਰਟੀ ਦਾ ਨਹੀਂ ਪਤਾ, ਸੋ ਉਹਨਾਂ ਨੂੰ ਅਸੀਂ ਸਮਝਾ ਰਹੇ ਹਾਂ।
ਇਸ ਚੀਜ਼ ਦਾ ਇਫੈਕਟ ਪਏਗਾ?
ਮੇਰੇ ਖਿਆਲ 'ਚ ਅਸੀਂ ਤਕਰੀਬਨ ਸਮਝਾ ਲਾਂਗੇ ਸਾਰਿਆਂ ਨੂੰ, ਜ਼ਿਆਦਾ ਨਹੀਂ ਪੈਣਾ ਕੋਈ।
ਮਹਾਰਾਜਾ ਸਾਹਿਬ ਨਹੀਂ ਦਿਖ ਰਹੇ ਕਿਤੇ ਵੀ।
ਮਹਾਰਾਜਾ ਸਾਹਿਬ ਰਾਜੀ ਨਹੀਂ ਸੀ and he had to go into hospital for some tests. ਆ ਗਏ ਨੇ ਘਰ ਐਂਡ I think ਕੱਲ ਪਰਸੋਂ ਤੱਕ ਆ ਜਾਣਗੇ। ਹਾਂਜੀ।
ਅਗਲੀਆਂ ਰੈਲੀਆਂ 'ਚ ਮਹਾਰਾਜਾ ਸਾਹਿਬ ਦਿਖਣਗੇ?
ਦੇਖੋ, ਜਿੰਨਾ ਉਹਨਾਂ ਤੋਂ ਹੋਊਗਾ ਉਹ ਕਰਨਗੇ। ਵੀ ਕਾਂਟ ਪੁਸ਼ ਹਿਮ ਮੋਰ because ਥੋੜਾ ਜਿਹਾ ਪ੍ਰੋਬਲਮ ਆ ਗਿਆ ਸੀ। Only weakness is left, tests are all clear, but we'll have to see what he can do.